ਓਏ ਆ ਮੇਰੇ ਯਾਰ ਦੋਸਤ ਜਿਹੜੇ ਮੈਨੂੰ ਹਰੇਕ ਸਾਲ ਲਾਂਭਾ ਦਿੰਦੇ ਹੁੰਦੇ ਸੀ, ਅਗੇ ਸਾਡੇ ਵੀ ਤਾਂ ਹੱਥ ਪੀਲੇ ਕਰਾ ਦੇ। ਪਤੰਦਰੋ, 12 ਸਾਲਾਂ ਬਾਅਦ ਤਾਂ ਰੱਬ ਰੂੜੀ ਦੀ ਸੁਣ ਲੈਂਦਾ, ਤੁਸੀਂ ਤਾਂ ਫੇਰ ਵੀ ਬੰਦੇ ਹੋ। ਆਜੋ, ਐਤਕੀਂ ਲਾਤਾ ਫਿਰ ਤੁਹਾਡਾ ਲਾਂਭਾ। ਆਹ ਦੇਖੋ, ਹੱਥ ਛੱਡੋ, ਤੁਹਾਡੇ ਪੱਟ ਵੀ ਪੀਲੇ ਕਰ ਦਾਂਗੇ ਯਾਰ, ਤੜਕੇ ਸਪਰੇਅ ਕਰਾਂਗੇ ਪਤੰਦਰੋ। ਬਾਕੀ ਯਾਰ ਫੀਲਿੰਗ ਪੂਰੀ ਵਿਆਹ ਵਾਲੀ ਆਊਗੀ, ਮੈਂ ਕਹਿਣਾ ਜਮੀ ਨਾ ਘਬਰਾਇਓ ਬਾਈ। ਦੇਖੋ, ਜਦੋਂ ਤੁਸੀਂ ਢੋਲੀ ਲੈ ਕੇ ਜੀਰੀ 'ਚ ਵੜਿਆ ਕਰੋਗੇ, ਮੈਂ ਨਾਲ ਦੀ ਨਾਲ ਕਹਿ ਦਿਆ ਕਰੂੰ, ਵਾਹ ਵਾਹ ਕੇ ਗੂੜ੍ਹਾ ਰੰਗ ਬਟਨੇ ਦਾ। ਤੁਸੀਂ ਫੇਰ ਕਿਹਾ ਕਰੋ, ਬਾਈ ਸੁੱਖੀ ਨਹੀਂ ਯਾਰ, ਬਾਈ ਸੰਗ ਲੱਗਦੀ ਆ। ਮੈਂ ਕਹੂੰ ਚਲੋ ਫਿਰ ਇੱਕ ਢੋਲੀ ਕਰਿ ਆਓ। ਜਦੋਂ ਦੁਬਾਰੇ ਮੁੜ ਕੇ ਆਇਆ ਕਰੋਗੇ, ਫੇਰ ਕਹਿ ਦਿਆ ਕਰੂੰ, ਵਾਹ ਵਾਹ ਕੇ ਰੌਣਕ ਕੁੜੀਆਂ ਦੀ, ਵਾਹ ਵਾਹ ਕੇ ਰੌਣਕ ਕੁੜੀਆਂ। ਯਾਰ ਪੂਰੀ ਫੁੱਲ ਫੀਲਿੰਗ ਵਿਆਹ ਵਾਲੀ ਦਵਾਵਾਂਗੇ, ਸਪਰੇਅ ਨਾ ਸਮਝ ਕੇ ਆਇਓ, ਮਾੜਾ ਜਿਹਾ ਨਾ ਮਨ ਕਰੜਾ ਕਰਕੇ ਆਇਓ ਵੀ ਇੱਕ ਤਰ੍ਹਾਂ ਦਾ ਵਿਆਹ ਹੀ ਹੋ ਰਿਹਾ। ਇਹ ਤੋਂ ਬਾਅਦ ਦੇਖੋ, ਉੱਥੇ ਤਾਂ ਬਟਨਾ ਹੁੰਦਾ, ਇੱਥੇ ਵੱਟਾਂ ਹੋਣਗੀਆਂ। ਦੂਜੀ ਗੱਲ ਆ, ਉੱਥੇ ਢੋਲ ਹੁੰਦਾ, ਇੱਥੇ ਤੁਹਾਡੇ ਮਗਰ ਢੋਲੀਆਂ ਹੋਣਗੀਆਂ, ਠੀਕ ਹੈ ਨਾ? ਤੇ ਤੀਜੀ ਗੱਲ ਦੇਖੋ, ਉੱਥੇ ਡੋਲੀ ਤੁਰਨ ਵੇਲੇ ਕੁੜੀ ਰੋਂਦੀ ਹੁੰਦੀ ਆ ਤੇ ਇੱਥੇ ਢੋਲੀ ਲਾਹੁਣ ਵੇਲੇ ਮੁੰਡਾ ਰੋਇਆ ਕਰੂਗਾ। ਦੇਖੋ, ਰੋਣਾ ਤਾਂ ਦੇਖ, ਚਾਹੇ ਉਹ ਰੋ ਪਏ, ਕੁੜੀ ਰੋ ਪਏ, ਚਾਹੇ ਮੁੰਡਾ ਰੋ ਪਏ, ਯਾਰ ਤੁਹਾਡਾ ਕਿਹੜਾ ਕੁਛ ਵੰਡਿਆ ਹੋਊਗਾ, ਉਹ ਵੀ ਤਾਂ ਤੁਹਾਡੀ ਹਮਸਫਰੀ ਆ, ਤੁਸੀਂ ਰੋ ਪਏ ਇੱਥੇ, ਪਰ ਫੀਲਿੰਗ ਵਿਆਹ ਵਾਲੀ ਹੋਊਗੀ। ਤੇ ਅਗਲੀ ਗੱਲ ਆ, ਕੁੜੀ ਉੱਥੇ ਦੋ ਕੁ ਬੁੱਕ ਚੌਲਾਂ ਦੇ ਸਿੱਟਦੀ ਹੁੰਦੀ ਆ, ਇੱਥੇ ਪਤੰਦਰ ਤੁਸੀਂ ਫਿਰੋਂਗੇ ਚੌਲਾਂ 'ਚ, ਕਿੰਨੇ ਮਰਜ਼ੀ ਸਿੱਟੀ ਜਾਇਓ, ਪਰ ਬਾਈ ਬਣ ਕੇ ਪਹੁੰਚ ਜਿਓ, ਮੈਂ ਤਾਂ ਬੜਾ ਤਕੜਾ ਅਰੇਂਜਮੈਂਟ ਕਰੀ ਬੈਠਾ, ਠੀਕ ਆ। ਲੋਕਾਂ ਵਾਸਤੇ ਹੋ ਸਕਦਾ ਹੈ ਹਲਦੀ ਰੋਗ ਆ, ਆਪਣੇ ਵਾਸਤੇ ਤਾਂ ਇੱਕ ਤਰ੍ਹਾਂ ਦਾ ਸੰਜੋਗ ਹੀ ਆ ਇਹ। ਦੱਸਿਓ ਨਾ, ਪੂਰਾ ਤਿਆਰ ਹੋ ਕੇ, ਪਰ ਕੱਪੜੇ ਪੂਰੀਆਂ ਬਾਹਾਂ ਵਾਲੇ ਪਾ ਕੇ ਆਇਓ ਤੇ ਪੱਟਾਂ ਨੂੰ ਤੇਲ ਲਾ ਕੇ ਆਇਓ। ਇਹ ਨਾ ਹੋਵੇ ਪਤੰਦਰੋ ਹੱਥ ਪੀਲੇ ਕਰਦੇ ਕਰਦੇ ਜਾਂਦੇ ਹੋਏ ਪੱਟ ਲਾਲ ਕਰਾ ਜਾਓ। ਪਰ ਘਬਰਾਉਣਾ ਨਹੀਂ, ਘਬਰਾਉਣਾ ਨਹੀਂ ਪ੍ਰਧਾਨ, ਠੀਕ ਆ? ਪਹੁੰਚ ਜਾਓ ਬਾਈ ਬਣ ਕੇ ਤੜਕੇ, ਮੇਰੇ ਵੱਲੋਂ ਖੁੱਲ੍ਹਾ ਸੌਦਾ। ਕੋਈ ਪੈਲਸ ਦੀ ਲੋੜ ਨਹੀਂ ਯਾਰ, ਕਿਸੇ ਖਰਚੇ ਦੀ ਲੋੜ ਨਹੀਂ, ਕਿਸੇ ਵਿਚੋਲੇ ਦੇ ਤਰਲੇ ਕੱਢਣ ਦੀ ਲੋੜ ਨਹੀਂ, ਨਾ ਕਿਸੇ ਨੂੰ ਛਾਂਪ ਪਾਉਣੀ ਆ, ਨਾ ਪਾਉਣਾ ਆਪਾਂ ਕੜਾ। ਬਸ ਸਵੇਰ ਵਾਲੀ ਰੋਟੀ ਖਾ ਕੇ ਆ ਜਾਓ, ਸ਼ਾਮ ਵਾਲੀ ਮੈਂ ਆਪੇ ਖਵਾਉਂਗਾ। ਢੋਲੀਆਂ ਜਿੰਨੇ ਬੰਦੇ ਆਉਂਗੇ ਤਿਆਰ ਹੋਣਗੀਆਂ। ਵਾਹ ਵਾਹ ਵੇ ਗੂੜ੍ਹਾ ਰੰਗ ਬਟਨੇ ਦਾ। ਠੀਕ ਹੈ ਨਾ ਜੀ? ਫਿਰ ਇਕੱਲੇ ਦਾ ਮੇਰਾ ਵਿਆਹ 'ਚ ਜੀ ਨਹੀਂ ਲੱਗਣਾ, ਯਾਰਾਂ ਦੋਸਤਾਂ ਨਾਲ ਹੀ ਹੁੰਦੀਆਂ ਵਿਆਹ ਸ਼ਾਦੀਆਂ ਵੀ। ਪਹੁੰਚ ਜਿਓ ਭਰਾ ਬਣ ਕੇ, ਠੀਕ ਹੈ ਜੀ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅਗਲੀ ਬੇਨਤੀ ਹੈਗੀ ਆ, ਸਾਡੇ ਆੜਤੀਏ ਭਰਾਵਾਂ ਨੂੰ ਮੈਂ ਕਹਿਣਾ ਜੀ, ਤੁਹਾਡੇ ਵਾਸਤੇ ਇਹੋ ਜਿਹੀ ਵੈਰਾਈਟੀ ਲੈ ਕੇ ਆ ਰਹੇ ਹਾਂ ਚੌਲਾਂ ਦੀ ਵੀ ਜਦੋਂ ਤੁਹਾਡੇ ਘਰ ਦੇ ਚੌਲ ਰਿੰਨਿਆ ਕਰਨਗੇ ਘਰੇ, ਬਸ ਜੀ ਕੱਲਾ ਤੁਸੀਂ ਨੂਣ ਤੇ ਮਿਰਚੀ ਪਾਉਣਾ, ਹਲਦੀ ਤਾਂ ਜੀ ਆਟੋਮੈਟਿਕ ਹੀ ਆਊਗੀ। ਐਤਕੀਂ ਚੌਲਾਂ 'ਚ ਬਹੁਤ ਤਕੜੀ ਵੈਰਾਈਟੀ ਕੱਢ ਕੇ ਲੈ ਕੇ ਆਏ ਆ। ਸੋ ਜੇ ਤਾਂ ਤੁਸੀਂ ਕਰਾਉਣੀ ਆ ਐਡਵਾਂਸ ਬੁਕਿੰਗ, ਫੇਰ ਤਾਂ ਸ਼ਾਇਦ ਤੁਹਾਨੂੰ ਮੈਂ ਇਹ ਚੌਲ ਦੇ ਦਾਂ। ਜੇ ਬਈ ਤੁਸੀਂ ਲੇਟ ਹੋ ਗਏ, ਫੇਰ ਇਹ ਤਾਂ ਤੁਸੀਂ ਐ ਮੰਨ ਲਓ ਆਹ ਵੀਡੀਓ ਤੋਂ ਬਾਅਦ ਤਾਂ ਹੱਥੋਂ ਹੱਥ ਹੀ ਜਾਣਗੇ ਚੌਲ ਇਹ, ਕਿਉਂਕਿ ਵੈਰਾਈਟੀ ਪਤਾ ਨਹੀਂ ਕਿਵੇਂ, ਇਹ ਤਾਂ ਕੁਦਰਤੀ ਐਕਸਪੈਰੀਮੈਂਟ ਹੀ ਕਰਦਾ ਸੀ ਮੈਂ ਤਾਂ। ਬਹੁਤ ਤਕੜੀ ਵੈਰਾਈਟੀ ਆਈ ਹੈ ਜੀ। ਮੰਡੀ 'ਚ ਤਾਂ ਦੇਖੋ ਮੈਂ ਸਿੱਟਦਾ ਨਹੀਂ, ਕਿਉਂਕਿ ਬਹੁਤ ਮਿਹਨਤ ਲੱਗੀ ਆ। ਇੱਕ ਕਿੱਲੇ ਚੋਂ ਦੋ ਦੋ ਫਸਲਾਂ ਕੱਢਣੀਆਂ ਕਿਹੜਾ ਕੋਈ ਖਾਲਾ ਜੀ ਦਾ ਵਾੜਾ ਹੁੰਦਾ ਜੀ, ਹਨਾ? ਸੋ ਸਾਰੇ ਆੜਤੀਏ ਭਰਾਵਾਂ ਨੂੰ ਬੇਨਤੀ ਆ, ਮੈਨੂੰ ਪਤਾ ਤੁਸੀਂ ਆਰਗੈਨਿਕ ਚੀਜ਼ ਖਾ ਕੇ ਬਹੁਤ ਜ਼ਿਆਦਾ ਰਾਜੀ ਹੋ। ਮੈਂ ਤਾਂ ਚਲੋ ਔਖਾ ਸੌਖਾ ਦੂਜੇ ਚੌਲ ਵੀ ਖਾ ਲਊਂ, ਪਰ ਤੁਸੀਂ ਖਾਣਾ ਬਹੁਤ ਜ਼ਿਆਦਾ ਪਸੰਦ ਕਰਦੇ ਹੋ। I know very well. So please, if you want to purchase this rice, please contact me and I sell you in your home, not ਮੰਡੀ, ਕਿਉਂਕਿ ਇਹਨਾਂ ਮੰਡੀ ਤੁਸੀਂ ਰੇਟ ਬਹੁਤ ਘੱਟ ਲਾਉਣੇ ਹੋ ਜੀ। ਇਹ ਬਹੁਤ ਤਗੜੀ ਵੈਰਾਈਟੀ ਆਈ ਆ। ਸਤਿ ਸ੍ਰੀ ਅਕਾਲ ਆੜਤੀਏ ਭਰਾਵਾਂ ਨੂੰ ਵੀ।